ਕਾਨੜਾ ਮਹੱਲਾ ਪੰਜਵਾ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਐਸੋ ਦਾਨ ਦੇਹੁ ਜੀ ਸੰਤੋ,
ਇੱਕੋ ਦੁਆਇਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਸੰਤਾਂ ਭਗਤਾਂ ਦੇ ਅੱਗੇ ਅਰਦਾਸ ਕਰੀਏ ਮਿਲ ਕੇ।
ਐਸੋ ਦਾਨ ਦੇਹੁ ਜੀ ਸੰਤੋ।
ਹੇ ਸੰਤ ਜਨੋ ਜੀ, ਇਹੋ ਜਿਹਾ ਸਾਨੂੰ ਦਾਨ ਦੇਣਾ ਕਰੋ
ਜਾਤ ਜੀਉ ਬਲਿਹਾਰ,
ਜਿਸ ਕਰਕੇ ਪਰਮੇਸ਼ਰ ਦਾ ਦਾਨ ਗਿਆਨ ਪ੍ਰਾਪਤ ਹੋਵੇ। ਸਾਡਾ ਜੀਵ ਜਿਹੜਾ ਆਪ ਤੋਂ ਬਲਿਹਾਰ ਕੁਰਬਾਨ ਜਾਂਦਾ ਹੈ।
ਮਾਨ ਮੋਹੀ ਪੰਚ ਦੋਹੀ।
ਇਹ ਜਿਹੜਾ ਮਾਣ ਹੋਇਆ ਇਹਨੂੰ ਸਾਰੀ ਦੁਨੀਆ ਮੋਹਿਤ ਕਰ ਲਈ ਹੈ। ਮਨ ਦੇ ਅੰਦਰ ਹੀ ਇਹ ਫਿਰਦੇ ਹਨ ਮਾਣ ਆਦਿਕ ਤੇ ਪੰਜ ਕਾਮ ਕ੍ਰੋਧ ਆਦਿਕ ਜਿਹੜੇ ਹਨ, ਇਹ ਦੁਹਾਈ ਦੇ ਰਹੇ ਹਨ, ਇਹ ਆਪ ਦੀ ਦੁਹਾਈ ਫੇਰ ਰਹੇ ਹੈ, ਆਪ ਦਾ ਪ੍ਰਤਾਪ ਵਧਾ ਰਹੇ ਹਨ।
ਉਰਜ ਨਿਕਟ ਬਸਿਓ,
ਇਹਨਾਂ ਵਿੱਚ ਉਲਝ ਕਰਕੇ ਉਸ ਪਰਮੇਸ਼ਰ ਹੈ ਤਾਂ ਉਹ ਨੇੜੇ ਹੀ ਬਸਦਾ, ਇਹਨਾਂ 'ਚ ਹੀ ਉਲਝ ਗਿਆ ਹੈ।
ਤਾਕੀ ਸਰਨ ਸਾਧੂਆ,
ਅਤੇ ਇਹ ਮਾਣ ਦੇ ਵਿੱਚ ਸ੍ਰਿਸ਼ਟੀ ਮੋਹਿਤ ਹੋ ਰਹੀ ਹੈ। ਪੰਜਾਂ ਦੀ ਦੁਹਾਈ ਫਿਰ ਰਹੀ ਕਾਮ ਕ੍ਰੋਧ ਦੀ ਅੰਦਰ ਵੀ ਫਲਾਨਾ ਲੁੱਟ ਲਿਆ, ਸਿੰਗੀ ਰਿਖ ਮਾਰ ਲਿਆ, ਫਲਾਨਾ ਮਾਰ ਲਿਆ, ਇਹਨਾਂ ਵਿੱਚ ਉਲਝੇ ਹੋਏ ਹੋ। ਵਾਹਿਗੁਰੂ ਨੇੜੇ ਹੀ ਵਸਦਾ ਹੈ।
ਤਾਕੀ ਸਰਨ ਸਾਧੂਆ।
ਜਿਨ੍ਹਾਂ ਨੇ ਸਾਧੂਆਂ ਦੀ ਸ਼ਰਨ ਨੂੰ ਤੱਕਿਆ ਹੈ ਇਹਨਾਂ ਤੋਂ ਬਚਣ ਵਾਸਤੇ,
ਦੂਤ ਸੰਗ ਨਿਵਾਰ।
ਉਹਨਾਂ ਨੂੰ ਦੂਤਾਂ ਦੀ ਕਾਮ ਕ੍ਰੋਧ ਆਦਿਕ ਦੂਤਾਂ ਦੀ ਕੁਸੰਗਤ ਨੂੰ ਮੇਟ ਦਿੱਤਾ ਹੈ। ਇਹਨਾਂ ਦਾ ਸੰਗ ਦੋਸ਼ ਸੀ ਜਿਹੜਾ, ਇਹ ਮੇਟ ਕੇ ਗੁਰਮੁਖ ਨਿਰਵਿਕਾਰ ਜੀਵਨ ਵਾਲੇ ਬਣ ਗਏ ਹਨ।
ਰਹਾਉ ਕੋਟ ਜਨਮ ਜੋਨ ਭ੍ਰਮਿਓ,
ਦੇਖੇ ਜੀਵ ਇਹਨਾਂ ਵਿਕਾਰਾਂ ਦੀ ਕੁਸੰਗਤ ਕਰਕੇ ਕਰੋੜਾਂ ਜਨਮ ਧਾਰ ਕੇ ਗਰਭ ਦੇ ਜੂਨਾਂ 'ਚ ਭਰਮਦਾ ਆਇਆ ਹੈ ਤੂੰ 84 ਲੱਖ ਜੂਨ 'ਚ।
ਹਾਰ ਪਰਿਓ ਦੁਆਰ।
ਅਤੇ ਹੁਣ ਜਿਹੜਾ ਹਾਰ ਕੇ ਸਾਧ ਸੰਗਤ ਦੇ ਦਰਵਾਜ਼ੇ 'ਚ ਬੂਹੇ 'ਚ ਪਿਆ ਹੈ, ਉਹ ਬਖਸ਼ਿਆ ਜਾਂਦਾ ਹੈ, ਦੁਆਰ ਗਿਆਨ 'ਚ ਸਥਿਤ ਹੋ ਜਾਂਦਾ ਹੈ।
ਕਿਰਪਾ ਗੋਬਿੰਦ ਭਈ,
ਜਦੋਂ ਵਾਹਿਗੁਰੂ ਦੀ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਦੀ ਕਿਰਪਾਲਤਾ ਹੋਈ,
ਮਿਲਿਓ ਨਾਮ ਆਧਾਰ।
ਉਦੋਂ ਸੱਚੇ ਪਾਤਸ਼ਾਹ ਦੇ ਨਾਮ ਦਾ ਆਸਰਾ ਸਤਸੰਗਤ ਵਿੱਚੋਂ ਮਿਲ ਗਿਆ ਹੈ।
ਦੁਰਲੱਭ ਜਨਮ ਸਫਲ ਨਾਨਕ,
ਇਹ ਕਠਨ ਲੱਭਣ ਵਾਲਾ ਜਿਹੜਾ ਜਨਮ ਸੀ ਸਫਲਾ ਹੋ ਗਿਆ। ਸਤਿਗੁਰੂ ਮਹਾਰਾਜ ਕਹਿੰਦੇ ਹਨ, ਇਹਨੂੰ ਸੰਸਾਰ ਸਮੁੰਦਰ ਦੇ ਭੈ ਤੋਂ, ਜੰਮਣ ਮਰਨ ਤੋਂ ਪਾਰ ਉਤਾਰ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ।
ਭਵ ਉਤਾਰ ਪਾਰ। ਕਾਨੜਾ ਮਹੱਲਾ ਪੰਜਵਾ ਘਰ 11ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਹਿਜ ਸੁਭਾਏ ਆਪਨ ਆਏ,
ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਸਹਿਜ ਸੁਭਾਏ ਆਪਨ ਆਏ।
ਤੁਕਾਂ ਪੜੋ।
ਕਛੂ ਨਾ ਜਾਣੋ ਕਛੂ ਦਿਖਾਏ, ਪ੍ਰਭ ਮਿਲਿਓ ਸੁਖ ਬਾਲੇ ਭੋਲੇ।
ਪੜੋ।
ਰਹਾਉ। ਸੰਜੋਗ ਮਿਲਾਏ ਸਾਧ ਸੰਗਾਏ,
ਸਾਧ ਸੰਗਾਏ ਸੰਜੋਗ ਮਿਲਾਏ। ਜਦੋਂ ਸਾਧ ਸੰਗਤ ਦੀ ਪੂਰਬਲੇ ਪੁੰਨਾਂ ਦੇ ਸੰਯੋਗ ਕਰਕੇ ਸਤਸੰਗਤ ਦੇ ਨਾਲ ਮਹਾਰਾਜ ਸਾਨੂੰ ਮਿਲਾਇਆ ਸਾਨੂੰ,
ਸਹਿਜ ਸੁਭਾਏ ਆਪਨ ਆਏ।
ਉਸ ਵੇਲੇ ਸੁਤੇ ਸਿੱਧ ਮਹਾਰਾਜ ਸਾਹਿਬ ਭਾਈ ਪ੍ਰਕਾਸ਼ ਰੂਪ ਆਪ ਹੀ ਆ ਕੇ ਪ੍ਰਾਪਤ ਹੋ ਗਏ।
ਕਛੂ ਨਾ ਜਾਣੋ ਕਛੂ ਦਿਖਾਏ,
ਅੱਗੇ ਅਸੀਂ ਕੁਝ ਨਹੀਂ ਸੀ ਜਾਣਦੇ, ਕੋਈ ਸਮਝ ਨਹੀਂ ਸੀ ਸਾਨੂੰ ਅਗਿਆਨ ਦੇ ਪ੍ਰਤਾਪ ਕਰਕੇ। ਹੁਣ ਕੁਛ ਦਾ ਕੁਛ ਕਰਕੇ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ ਪ੍ਰਗਟ ਕਰਕੇ ਦਿਖਾਤਾ।
ਪ੍ਰਭ ਮਿਲਿਓ ਸੁਖ ਬਾਲੇ ਭੋਲੇ।
ਪ੍ਰਭੂ ਸੱਚੇ ਪਾਤਸ਼ਾਹ ਜੀ ਮਿਲ ਗਏ ਹੈ ਭੋਲੇ ਨਿਸ਼ਕਪਟ ਸੁਭਾਅ ਕਰਕੇ, ਬਾਲਕਿਆਂ ਦੇ ਤਾਈਂ, ਜਿਗਿਆਸੂਆਂ ਦੇ ਤਾਈਂ, ਬਾਲੇ ਬਲੀ ਜੋ ਪ੍ਰਭੂ ਹਨ ਭੋਲੇ। ਸੋ ਇਸ ਪ੍ਰਕਾਰ ਭੋਲੇ ਭਾਵ ਮਿਲੇ ਰਗਰਾਇਆ, ਨਿਸ਼ਕਪਟ ਹੋ ਕੇ ਮਹਾਰਾਜ ਦੀ ਭਗਤੀ ਕੀਤੀ ਤਾਂ ਬਲ ਵਾਲੇ ਪ੍ਰਭੂ ਜੀ ਸਾਡੇ ਸੂਧੇ ਮਨ ਨੂੰ ਕੋਈ ਜਾਂਚ ਨਹੀਂ ਸੀ, ਸੱਚੇ ਪਾਤਸ਼ਾਹ ਮਿਲ ਗਏ। ਭੁਲੇਖੇ ਦੇ ਤਾਈਂ, ਭੁੱਲ ਦੇ ਤਾਈਂ ਲੈ ਕਰਤਾ ਨਾਸ ਕਰ ਦਿੱਤਾ।
ਰਹਾਉ। ਸੰਜੋਗ ਮਿਲਾਏ ਸਾਧ ਸੰਗਾਏ,
ਜਦੋਂ ਪੂਰਬਲੇ ਸੰਯੋਗਾਂ ਨੇ ਮਿਲਾਇਆ ਸਾਧੂਆਂ ਦੀ ਸੰਗਤ ਵਿੱਚ,
ਕਤਹੂ ਨਾ ਜਾਏ ਘਰਹਿ ਬਸਾਏ।
ਦੱਸ ਦਿੱਤਾ ਕਿ ਮਨ ਨੂੰ ਵਾਸ਼ਨਾ ਕਰ ਕਿਸੇ ਪਾਸੇ ਨਾ ਜਾਣ ਦਿਓ। ਸਿਰ ਸੰਗਤ ਰੂਪੀ ਘਰ 'ਚ ਵਸਾਇਆ, ਫਿਰ ਹਿਰਦੇ ਰੂਪੀ ਘਰ 'ਚ ਵਸਿਆ। ਜਦੋਂ
ਗੁਣ ਨਿਧਾਨ ਪ੍ਰਗਟਿਓ ਇਹ ਚੋਲੈ,
ਇਹ ਗੁਣਾਂ ਦਾ ਖਜ਼ਾਨਾ ਪ੍ਰਗਟਾ ਵਾਹਿਗੁਰੂ ਇਸ ਮਨੁੱਖਾ ਜਨ ਰੂਪੀ ਚੋਲੇ 'ਚ ਪ੍ਰਗਟ ਹੋ ਗਿਆ, ਇਹ ਬੁੱਧ ਰੂਪੀ ਚੋਲੇ 'ਚ ਪ੍ਰਗਟ ਹੋ ਗਿਆ। ਇਸ ਪ੍ਰਕਾਰ ਗੁਣਾਂ ਦਾ ਨਿਧਾਨ ਖਜ਼ਾਨਾ ਜਦੋਂ ਇਸ ਮਨੁੱਖਾ ਜਨ ਚੋਲੇ 'ਚ ਪ੍ਰਗਟ ਹੋਇਆ ਤੇ ਉਹ ਬ੍ਰਹਮਾਨੰਦ ਅਸੀਂ ਚੋਲਿਆ ਹੈ, ਪ੍ਰਾਪਤ ਕਰ ਲਿਆ ਹੈ।
ਚਰਨ ਲੁਭਾਏ ਆਨ ਤਜਾਏ।
ਮਹਾਰਾਜ ਦੇ ਚਰਨਾਂ 'ਚ ਸਾਧ ਸੰਗਤ ਨਾਲ ਮਿਲ ਕੇ ਲੁਭਾਇਮਾਨ ਹੋਇਆ ਚਿੱਤ। ਆਨ ਹੋਰ ਸਾਧਨ ਸਾਰੇ ਤਜਾਤ ਤੇ ਸੰਗਤ ਨੇ ਛਡਾ ਤੇ ਦ્વੈਤ ਨੂੰ ਛਡਾਤਾ।
ਥਾਨ ਥਨਾਏ ਸਰਬ ਸਮਾਏ,
ਇਹ ਦਿਵ ਦ੍ਰਿਸ਼ਟੀ ਦਿਖਾਤੀ ਕਿ ਥਾਨ ਮਕਾਨਾਂ ਵਿੱਚ ਵੀ, ਥਨਾਏ ਮਕਾਨੀਆਂ ਵਿੱਚ ਜੋ ਆਏ ਮਕਾਨੀ ਹੈ ਜੀਵ, ਸਾਰਿਆਂ ਸਰੀਰਾਂ 'ਚ, ਸਾਰਿਆਂ ਜੀਆਂ 'ਚ,
ਸਰਬ ਬਸਾਏ ਸਰਬ ਸਮਾਏ।
ਸਰਬ ਸਾਰਿਆਂ ਥਾਂ 'ਚ ਮਹਾਰਾਜ ਸਮਾਏ ਹੋਏ ਵਿਆਪਕ ਹੈ।
ਰਸਕ ਰਸਕ ਨਾਨਕ ਗੁਣ ਬੋਲੇ।
ਰਸਕ ਤਦਾਕਾਰ ਹੋ ਕੇ ਰਸ ਦੇ ਪੈਦਾ ਕਰਨ ਵਾਲੇ ਜੋ ਸਤਿਗੁਰੂ ਹੈ ਉਹਨਾਂ ਨਾਲ ਮਿਲ ਕੇ ਰਸੀਏ ਹੋ ਕੇ ਤਦਾਕਾਰ ਹੋ ਕੇ ਮਹਾਰਾਜ ਦੇ ਗੁਣਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਬੋਲਦੇ ਹਾਂ।
ਕਾਨੜਾ ਮਹੱਲਾ ਪੰਜਵਾ। ਗੋਬਿੰਦ ਠਾਕੁਰ ਮਿਲਨ ਦੁਰਾਈ,
ਹੇ ਭਾਈ ਗੋਬਿੰਦ ਜੋ ਠਾਕੁਰ ਸੁਆਮੀ ਅਕਾਲ ਪੁਰਖ ਹੈ, ਉਹਦਾ ਮਿਲਣਾ ਬੜਾ ਦੁਰਾਈ ਕਠਨ ਹੈ, ਹਰ ਇੱਕ ਨਹੀਂ ਪ੍ਰਾਪਤ ਕਰ ਸਕਦਾ ਮਹਾਰਾਜ ਦੇ ਤਾਈਂ। ਦੁਰਾਈ ਬੜਾ ਭਾਰੀ ਕਠਨ ਹੈ। ਇਹ ਸਾਡੀ ਬਿਰਤੀ ਜਿਹੜੀ ਹੈ, ਇਹ ਦੁਐਤ ਪਾਉਣ ਵਾਲੀ, ਇਹਦੇ ਅੰਦਰ ਅਵਿਦਿਆ ਆ ਰਹੀ ਹੈ, ਦੁਰਾਈ ਛਪਾਬਾਜੀ ਕਰਦੇ ਰਹਿੰਦੀ ਹਰ ਵਕਤ, ਸਰੂਪ ਦਾ ਓਹਲਾ ਪਾਉਂਦੀ ਰਹਿੰਦੀ ਹੈ, ਵਰਨ ਦਾ ਪਰਦਾ ਪਾਈ ਰੱਖਦੀ ਹੈ।
ਪਰਮਿਤ ਰੂਪ ਅਗੰਮ ਅਗੋਚਰ,
ਉਹ ਪਰਮੇਸ਼ਰ ਮਿਤ ਦੁਨੀਆ ਦੀ ਮਰਯਾਦਾ ਤੋਂ ਪਰੇ ਹੈ ਅਤੇ ਸਰੂਪ ਉਹਦਾ ਅਗੰਮ ਹੈ, ਸੱਚ ਆਨੰਦ ਰੂਪ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ
ਰਹਿਓ ਸਰਬ ਸਮਾਈ।
ਤੇ ਉਂਝ ਸਾਰਿਆਂ ਥਾਂ 'ਚ ਸਮਾ ਰਿਹਾ, ਵਿਆਪਕ ਹੋ ਰਿਹਾ ਆਪੇ ਹੀ।
ਰਹਾਉ। ਕਹਿਨ ਭਵਨ ਨਾਹੀ ਪਾਇਓ ਪਾਇਓ।
ਕਹਿਣੇ ਕਰਕੇ ਉਸ ਪਰਮੇਸ਼ਰ ਦੇ ਭਵਨ ਸਰੂਪ ਨੂੰ ਨਹੀਂ ਕਿਸੇ ਨੇ ਪਾਇਆ ਹੈ। ਇਸ ਪ੍ਰਕਾਰ ਕਹਿਣੀ ਦੇ ਨਾਲ ਕਹਿਣੇ ਕਰਕੇ ਉਸ ਪਰਮੇਸ਼ਰ ਦੇ ਭਵਨ ਘਰ ਨੂੰ ਨਹੀਂ ਕਿਸੇ ਨੇ ਸਰੂਪ ਨੂੰ ਪਾਇਆ ਹੈ
ਅਨਕ ਉਕਤ ਚਤਰਾਈ,
ਤੇ ਨਹੀਂ ਪਾਇਆ ਅਨੇਕਾਂ ਕਥਨ ਦੀਆਂ ਚਤਰਾਈਆਂ ਨਾਲ। ਚਤਰਾਈਆਂ ਵੀ ਕਰ ਕਰਕੇ ਬੇਅੰਤ ਥੱਕ ਚੁੱਕੇ ਹਨ
ਜਤਨ ਜਤਨ ਅਨਕ ਉਪਾਵ ਰੇ।
ਅਤੇ ਜਤੀਆਂ ਵਾਲੇ ਅਨੇਕ ਪ੍ਰਕਾਰ ਲੋਕ ਯਤਨ ਕਰਦੇ ਹੈ। ਅਨੇਕ ਪ੍ਰਕਾਰ ਦੇ ਯਤਨਾਂ ਵਿੱਚੋਂ ਅਨੇਕਾਂ, ਕੋਈ ਜਲ ਧਾਰਾ ਯਤਨ ਕਰਦਾ ਹੈ, ਕੋਈ ਕਰਮ ਕਰਦਾ ਹੈ, ਕੋਈ ਉਪਾਸਨਾ ਨਾਨਾ ਕਰਦਾ ਹੈ। ਅਨੇਕਾਂ ਉਪਾਅ ਜਿਹੜੇ ਹਨ ਨਿਤ ਨਮਿਤ ਕਰਮ ਆਦਿਕਾਂ ਦੇ,
ਤਉ ਮਿਲਿਓ ਜੋ ਕਿਰਪਾਈ।
ਇਉਂ ਨਹੀਂ ਪ੍ਰਾਪਤ ਹੋਇਆ। ਜਦੋਂ ਗੁਰੂ ਸਾਹਿਬ ਕਿਰਪਾ ਦੇ ਅੰਦਰ ਆਏ, ਕਿਰਪਾ ਕੀਤੀ, ਤਾਂ ਉਹ ਪਰਮੇਸ਼ਰ ਪ੍ਰਾਪਤ ਹੋਇਆ ਹੈ।
ਪ੍ਰਭੂ ਦਇਆਰ ਕਿਰਪਾਰ ਕਿਰਪਾ ਨਿਧ,
ਉਹ ਪ੍ਰਭੂ ਦਇਆ ਦਾ ਘਰ ਸੀ ਪਿੱਛੇ ਵੀ, ਹੁਣ ਵੀ ਕਿਰਪਾਲੂ ਹੈ, ਅੱਗੇ ਨੂੰ ਵੀ ਕਿਰਪਾ ਦਾ ਸਮੁੰਦਰ ਹੋਵੇਗਾ।
ਜਨ ਨਾਨਕ ਸੰਤ ਰੇ ਨਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਨ੍ਹਾਂ ਸੰਤਾਂ ਦੁਆਰਾ ਵਾਹਿਗੁਰੂ ਦੀ ਪ੍ਰਾਪਤੀ ਹੋਈ ਹੈ, ਉਹਨਾਂ ਸੰਤਾਂ ਦੇ ਚਰਨਾਂ ਦੀ ਧੂੜ ਹੋਈਏ।
ਕਾਨੜਾ ਮਹੱਲਾ ਪੰਜਵਾ। ਮਾਈ ਸਿਮਰਤ RAM RAM RAM।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਜੋ ਉੱਤਮ ਅਧਿਕਾਰੀ ਹਨ ਉਹ Simran ਕਰਦੇ ਆ ਰਾਮ, ਜੋ ਰਮਿਆ ਹੋਇਆ ਰਾਮ ਹੈ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਰਮੰਤੀ ਰਾਮਾ, ਜੋ ਰਾਮ ਬਾਗ ਦੀ ਨਿਆਈ ਰਾਮ ਆਨੰਦ ਦੇਣ ਵਾਲਾ, ਉਸ ਦਾ Simran ਕਰਦੇ ਹਨ।
ਪ੍ਰਭ ਬਿਨਾ ਨਾਹੀ ਹੋਰ,
ਉਹ ਜੋ ਪਰਮੇਸ਼ਰ ਦਾ ਨਾਮ ਉਚਾਰਦੇ, ਉਹਨਾਂ ਨੂੰ ਪ੍ਰਭੂ ਤੋਂ ਬਿਨਾਂ ਹੋਰ ਦੁਆਇਤ ਰਹਿੰਦੀ ਨਹੀਂ, ਸਭ ਕੁਝ ਚੱਕੀ ਜਾਂਦੀ, ਵਾਹਿਗੁਰੂ ਹੀ ਦਿਸਣ ਲੱਗ ਜਾਂਦਾ। ਜਿਵੇਂ ਪਾਰਸ ਦੇ ਨਾਲ ਛੋਹ ਕੇ ਅੱਠ ਧਾਤਾਂ ਸਾਰੀਆਂ ਸਵੇਰਾਂ ਹੀ ਬਣ ਜਾਂਦੀਆਂ, ਐ ਸਾਧ ਸੰਗਤ ਜੀ ਸਾਰੀਆਂ ਬਿਰਤੀਆਂ ਉਸ 'ਚ ਜੁੜ ਕਰਕੇ ਉਸੇ ਨੂੰ ਵੇਖਦੀਆਂ, ਉਸੇ ਦੀ ਸਿਮਰਤੀ ਕਰਦੀਆਂ। ਇਸ ਪ੍ਰਕਾਰ ਵਾਹਿਗੁਰੂ ਬਗੈਰ ਹੋਰ ਨਹੀਂ ਕੁਛ ਰਹਿੰਦਾ।
ਚਿਤਵੋ ਚਰਨਾਰ ਬਿੰਦ।
ਹਜ਼ੂਰ ਦੇ ਚਰਨਾਂ ਕਮਲਾਂ ਨੂੰ ਚਿਤਵਦੇ ਹਾਂ, ਦਰਸ਼ਨ ਕਰਨ ਵਾਸਤੇ ਦੇਖਦੇ ਹਾਂ।
ਸਾਸਨ ਨਿਸਭੋਰ।
ਇਹ ਸਾਸਨ ਨਿਸਭੋਰ ਮਹਾਰਾਜ ਦੀ ਆਗਿਆ ਹੈ, ਚਿਤਵਣਾ ਕਰੋ। ਚਿਤ ਚਿਤਵੋ ਚਰਨਾਰਵਿੰਦ ਊਦ ਕਮਲ ਵਿਕਸਾਂਤ, ਪ੍ਰਗਟ ਪਏ ਆਪੈ ਗੋਬਿੰਦ ਨਾਨਕ ਸੰਤ ਮਤਾਂਤ। ਇਹ ਮਹਾਤਮਾ ਦਾ ਸਲਾਹ ਹੈ ਕਿ ਮਹਾਰਾਜ ਦੇ ਚਰਨਾਂ ਕਮਲਾਂ ਨੂੰ ਰਾਤ ਵਿੱਚ ਚਿਤਵਿਆ ਕਰੋ।
ਇਸ ਪ੍ਰਕਾਰ ਮੂਧਾ ਜਿਹੜਾ ਕੌਲ ਆ ਉਹ ਖਿੜ ਜਾਏਗਾ। ਪ੍ਰਗਟ ਭਏ ਆਪੇ ਗੋਬਿੰਦ ਨਾਨਕ ਸੰਤ ਮਤਾਨ, ਆਪ ਹੀ ਵਾਹਿਗੁਰੂ ਪ੍ਰਗਟ ਹੋ ਜਾਏਗਾ ਜਦੋਂ ਹਰ ਵਕਤ ਚਿਤਵੀ ਕਰੋਗੇ Simran ਦੀ ਪਰਮੇਸ਼ਰ ਦੀ। ਇਹੋ ਬਚਨ ਇੱਥੇ ਕਹਿੰਦੇ ਹਨ।
ਚਿਤਵੋ ਚਰਨਾਰ ਬਿੰਦ,
ਹਜ਼ੂਰ ਦੇ ਚਰਨਾਂ ਕਮਲਾਂ ਨੂੰ ਹਰ ਵਕਤ ਚਿਤਵਦੇ ਰਹੋ, ਦੇਖਦੇ ਰਹੋ ਸੁਰਤ ਨੂੰ ਟਿਕਾ ਕੇ।
ਸਾਸਨ ਨਿਸਭੋਰ।
ਇਹ ਆਗਿਆ ਹੈ ਸਾਧ ਸੰਗਤ ਜੀ, ਇਸ ਆਗਿਆ ਨੂੰ ਮੰਨਣਾ ਕਰੋ। ਸਵਾਸਾਂ ਨਾਲ ਵੀ ਜਪਦੇ ਰਹੋ, ਰਾਤ ਨੂੰ ਵੀ, ਸਵੇਰੇ ਵੀ, ਕਦੇ ਭੁਲਾਓ ਨਾ, ਹਰ ਵਕਤ ਲਿਵ ਲਾਈ ਰੱਖੋ। ਇਸ ਪ੍ਰਕਾਰ ਸਾਸਨ ਨਿਸਭੋਰ ਸਵਾਸਾਂ ਨਾਲ ਵੀ Simran ਕਰੋ। ਇਹ ਸਾਸਨ ਵੇਦ ਸ਼ਾਸਤਰ ਗੁਰਾਂ ਦੀ ਆਗਿਆ ਹੈ। ਤੇ ਫਿਰ ਅਵਿਦਿਆ ਰੂਪੀ ਰਾਤ ਨੂੰ ਤੁਹਾਨੂੰ ਗਿਆਨ ਰੂਪੀ ਸੂਰਜ ਸਵੇਰ ਆ ਜਾਏਗਾ, ਭੋਰ ਪ੍ਰਕਾਸ਼ ਹੋ ਜਾਏਗਾ।
ਰਹਾਉ। ਲਾਏ ਪ੍ਰੀਤ ਕੀਨ ਆਪਨ,
ਜਿਨ੍ਹਾਂ ਨੂੰ ਮਹਾਰਾਜ ਨੇ ਪ੍ਰੀਤੀ ਲਾਈ ਹੈ, ਉਹਨਾਂ ਨੂੰ ਮਹਾਰਾਜ ਨੇ ਆਪਣੇ ਬਣਾ ਲਿਆ ਹੈ।
ਟੂਟਤ ਨਹੀਂ ਜੋਰ।
ਅਹੀ ਜੀ ਮਹਾਰਾਜ ਬਿਰਤੀ ਬ੍ਰਹਮਾਕਾਰ ਜੋੜ ਲਈ, ਹੁਣ ਟੁੱਟਦੀ ਨਹੀਂ। ਅੱਗੇ ਯਤਨ ਕਰਦੇ ਹੀ ਜੁੜਦੀ ਨਹੀਂ ਸੀ, ਹੁਣ ਤੋਰੀ ਤੁਰੈ ਤੋਰੀ, ਅੱਗੇ ਜੋੜੀ ਜੁੜੈ ਨਾ ਤੋਰੀ ਟੁੱਟੈ, ਹੁਣ ਤੋੜੀ ਹੋਈ ਟੁੱਟਦੀ ਨਹੀਂ ਹੈ। ਪਹਿਲਾਂ ਮਾਇਆ ਦੇ ਮੋਹ ਕਰਕੇ ਜੋੜੀ ਹੋਈ ਜੁੜਦੀ ਨਹੀਂ ਸੀ।
ਪ੍ਰਾਨ ਮਨ ਧਨ ਸਰਬਸੋ,
ਸਾਡੇ ਪ੍ਰਾਣ ਵੀ, ਮਨ ਵੀ, ਧਨ ਵੀ, ਸਰਬੰਸ ਸਭ ਕੁਝ ਮਹਾਰਾਜ ਹੀ ਹਨ।
ਹਰ ਗੁਣ ਨਿਧੇ ਸੁਖ ਮੋਰ।
ਹਰੀ ਜੋ ਗੁਣਾਂ ਦਾ ਸਮੁੰਦਰ ਹੈ, ਸਾਨੂੰ ਉਸ ਦਾ ਆਨੰਦ ਰੂਪੀ ਸੁੱਖ ਹੈ ਪ੍ਰਾਪਤ ਹੋਇਆ।
ਈਤ ਊਤ RAM ਪੂਰਨ,
ਈਤ ਇਸ ਲੋਕ 'ਚ ਵੀ, ਊਤ ਪਰਲੋਕ 'ਚ ਵੀ, ਈਤ ਚਤਰਾਂ ਵਿੱਚ ਵੀ, ਊਤ ਮੂਰਖਾਂ ਵਿੱਚ ਵੀ, ਨਾ ਕੋ ਮੂਰਖ ਨਾ ਕੋ ਸਿਆਣਾ, ਸਭ ਕੋਈ ਵਰਤੇ ਤੇਰਾ ਭਾਣਾ, ਪਰਮੇਸ਼ਰ ਹੀ ਪੂਰਨ ਹੈ। ਇੱਥੇ ਉੱਥੇ ਲੋਕ ਪਰਲੋਕ ਵਿੱਚ
ਨਿਰਖਤ ਰਿਦ ਖੋਰ।
ਅਸੀਂ ਹਿਰਦੇ ਰੂਪੀ ਖੁੱਡ ਵਿੱਚ ਉਸੇ ਨੂੰ ਵੇਖਦੇ ਹਾਂ। ਹਿਰਦੇ ਅੰਦਰ ਖੁਮਾਰੀ ਚੜ੍ਹ ਗਈ ਹੈ, ਉਸੇ ਨੂੰ ਵੇਖਦੇ ਹਾਂ। ਜਿਨ੍ਹਾਂ ਨੇ ਹਿਰਦੇ 'ਚ ਵੇਖ ਲਿਆ, ਉਹਨੂੰ ਸਾਰਿਆਂ 'ਚ ਦਿਸਿਆ ਆਇਆ ਹੈ।
ਸੰਤ ਸਰਨ ਤਰਨ ਨਾਨਕ,
ਸੰਤਾਂ ਦੀ ਸ਼ਰਨ ਪੈ ਕੇ ਤਰਨਾ ਹੁੰਦਾ, ਗੁਰੂ ਸਾਹਿਬ ਜੀ ਕਹਿੰਦੇ ਹਨ।
ਬਿਨਸਿਓ ਦੁਖ ਘੋਰ।
ਇਹ ਜਿਹੜਾ ਘੋਰ ਭਿਆਨਕ ਦੁੱਖ ਹੈ ਜੰਮਣ ਮਰਨ ਦਾ, ਇਹ ਨਾਸ ਹੋ ਗਿਆ ਉਹਨਾਂ ਦਾ।
ਕਾਨੜਾ ਮਹੱਲਾ ਪੰਜਵਾ। ਜਨ ਕੋ ਪ੍ਰਭ ਸੰਗੇ ਅਸਨੇਹੁ,
ਜਨਾਂ ਦਾ ਤਾਂ ਮਹਾਰਾਜ ਦੇ ਪਿਆਰਿਆਂ ਦਾ ਤਾਂ ਵਾਹਿਗੁਰੂ ਨਾਲ ਹੀ ਇਸਨੇ ਪ੍ਰੇਮ ਹੈ ਬਹੁਤ।
ਸਾਜਨੋ ਤੂੰ ਮੀਤ ਮੇਰਾ,
ਉਹ ਤਾਂ ਬੇਨਤੀਆਂ ਕਰਦੇ ਹੈ, ਮਹਾਰਾਜ ਤੂੰ ਹੀ ਸਾਡਾ ਸੱਜਣ ਹੈ ਇਸ ਲੋਕ ਦਾ, ਤੂੰ ਹੀ ਮਿੱਤਰ ਹੈ ਮੇਰਾ ਪਰਲੋਕ ਦਾ।
ਗ੍ਰਹਿ ਤੇਰਾ ਸਭ ਕੇਹੂ।
ਤੇਰੇ ਘਰ 'ਚ ਸਭ ਕੁਝ ਹੈ, ਪਦਾਰਥ ਧਰਮ ਅਰਥ ਕਾਮ, ਉਹ ਕਿਹੜਾ ਪਦਾਰਥ ਨਹੀਂ, ਸਭ ਕੁਝ ਬਖਸ਼ ਸਕਦੇ ਹੋ ਆਪ।
ਰਹਾਉ। ਮਾਨ ਮੰਗੋ ਤਾਨ ਮੰਗੋ,
ਆਪਦੇ ਘਰ ਸਤਸੰਗਤ ਵਿੱਚ ਸਭ ਕੁਝ ਹੈ। ਹਾਂਜੀ,
ਮਾਨ ਮੰਗੋ ਤਾਨ ਮੰਗੋ।
ਜਿਹੜਾ ਦੁਨੀਆ ਦਾ ਸਤਿਕਾਰ ਹੈ ਇਹ ਵੀ ਤੇਰੇ ਕੋਲੋਂ ਹੀ ਮੰਗਦੇ ਹਾਂ, ਤੇ ਸਰੀਰਕ ਬਲ ਜਿਹੜਾ ਹੈ, ਵਿਵੇਕ ਦਾ ਬਲ ਵੀ ਇਹ ਤੇਰੇ ਪਾਸੋਂ ਮੰਗਦੇ ਹਾਂ।
ਧਨ ਲਖਮੀ ਸੁਤ ਦੇ,
ਕੋਈ ਧਨ ਦੀ ਇੱਛਾ ਕਰਦਾ ਹੈ, ਕੋਈ ਲక్ష్ਮੀ ਮਾਇਆ ਦੀ ਇੱਛਾ ਕਰਦਾ ਹੈ, ਕੋਈ ਪੁੱਤਰਾਂ ਦੀ ਇੱਛਾ ਕਰਦਾ ਹੈ, ਸਭ ਬਖਸ਼ਾਂ ਮਹਾਰਾਜ ਆਪਦੇ ਪਾਸੋਂ ਪ੍ਰਾਪਤ ਹੁੰਦੀਆਂ, ਆਪ ਦਿੰਦੇ ਹੋ।
ਮੁਕਤ ਜੁਗਤ ਭੁਗਤ ਪੂਰਨ,
ਮੁਕਤੀਆਂ ਦੀਆਂ ਜੁਗਤੀਆਂ, ਭੁਗਤ ਪਦਾਰਥਾਂ ਦੀਆਂ ਜੁਗਤੀਆਂ ਸਾਰੀਆਂ ਤੇਰੇ ਘਰ 'ਚ ਹੀ ਪੂਰਨ ਹਨ।
ਪਰਮਾਨੰਦ ਪਰਮ ਨਿਧਾਨ।
ਹੇ ਪਰਮਾਨੰਦ ਸਰੂਪ ਪਰਮੇਸ਼ਰ, ਪਰਮ ਨਿਧੀਆਂ ਦੇ ਖਜ਼ਾਨੇ ਹੋ ਆਪ। ਫੇਰ ਪੜੋ ਪਿਛਲਾ ਮਾਨ।
ਮਾਨ ਮੰਗੋ ਤਾਨ ਮੰਗੋ,
ਹੇ ਸੱਚੇ ਪਾਤਸ਼ਾਹ, ਆਪ ਦਾ ਜਿਹੜਾ ਮੰਨਣ ਕਰਨਾ ਹੈ, ਇਹ ਅਸੀਂ ਮਾਨ ਬ੍ਰਹਮ ਗਿਆਨ ਦਾ ਸਤਿਕਾਰ ਮੰਗਦੇ ਹਾਂ।
ਤਾਨ ਮੰਗੋ,
ਵਿਵੇਕ ਰੂਪੀ ਬਲ ਸੱਚੇ ਪਾਤਸ਼ਾਹ ਦੇ ਪਾਸੋਂ ਮੰਗਦੇ ਹਾਂ।
ਧਨ ਲਖਮੀ ਸੁਤ ਦੇ,
ਧੰਨ ਸੱਚੇ ਪਾਤਸ਼ਾਹ ਦਾ ਨਾਮ ਰੋਕੜੀ ਦਿਓ ਅਤੇ ਲక్ష్ਮੀ ਭਗਤੀ ਬਖਸ਼ੋ, ਬ੍ਰਹਮ ਗਿਆਨ ਰੂਪੀ ਪੁੱਤਰ ਬਖਸ਼ੋ ਸਾਡੇ ਤਾਈਂ।
ਮੁਕਤ ਜੁਗਤ ਭੁਗਤ ਪੂਰਨ,
ਮੁਕਤੀਆਂ ਦੀਆਂ ਜੁਗਤੀਆਂ ਭੁਗਤ ਪਦਾਰਥਾਂ ਕਰਕੇ ਆਪ ਪੂਰਨ ਹੋ। ਜਿਵੇਂ ਧਰੁਵ ਨੂੰ 36,000 ਵਰਾ ਸਤਿਗੁਰੂ ਰਾਜ ਬਖਸ਼ਿਆ, ਫਿਰ ਅਟਲ ਪਦਵੀ ਬਖਸ਼ੀ, ਇਉਂ ਸਾਰੀਆਂ ਗੱਲਾਂ ਕਰਕੇ ਆਪ ਪੂਰਨ ਹੋ।
ਪਰਮਾਨੰਦ ਪਰਮ ਨਿਧਾਨ।
ਹੇ ਪਰਮਾਨੰਦ ਸਰੂਪ ਪਰਮੇਸ਼ਰ, ਆਪ ਪਰਮ ਖਜ਼ਾਨਿਆਂ ਦੇ ਮਾਲਕ ਹੋ ਵੱਡੇ।
ਭੈ ਭਾਇ ਭਗਤ ਨਿਹਾਲ ਨਾਨਕ।
ਹੇ ਮਹਾਰਾਜ, ਜਿਹੜੇ ਪ੍ਰੇਮ ਦੇ ਸਹਿਤ ਆਪਦੀ ਭਗਤੀ ਕਰਦੇ ਹੈ, ਭੈ ਦੇ ਸੰਯੁਕਤ ਹੋ ਕੇ ਉਹ ਨਿਹਾਲ ਹੋ ਜਾਂਦੇ ਹਨ। ਭੈ ਭਾਇ ਭੈ ਦੇ ਸੰਯੁਕਤ ਹੋ ਕੇ ਪ੍ਰੇਮ ਨਾਲ ਭਗਤੀ ਆਪਦੀ ਕਰਦੇ ਹੈ ਤੇ ਉਹ ਸੱਚੇ ਪਾਤਸ਼ਾਹ ਨੂੰ ਬੰਧਨਾਂ ਤੋਂ ਰਹਿਤ ਕਰ ਦਿੰਦੇ ਹੋ ਆਪ।
ਸਤ ਨਾਨਕਾ ਨਾਨਕ
ਸਤਿਗੁਰੂ ਜੀ ਕਹਿੰਦੇ ਹਨ,
ਸਦਾ ਸਦਾ ਕੁਰਬਾਨ,
ਭੈ ਭਾਇ ਭਗਤ ਨਿਹਾਲ ਨਾਨਕ, ਉਹਨਾਂ ਨੂੰ ਨਿਹਾਲ ਕਰ ਦਿੰਦੇ ਹੋ।
ਸਦਾ ਸਦਾ ਕੁਰਬਾਨ।
ਸਦਾ ਸਦਾ ਆਪ ਤੋਂ ਕੁਰਬਾਨ ਬਲਿਹਾਰ ਜਾਈਏ ਮੇਰੇ ਵਾਹਿਗੁਰੂ ਜੀ।
ਕਾਨੜਾ ਮਹੱਲਾ ਪੰਜਵਾ। ਕਰਤ ਕਰਤ ਚਰਚ ਚਰਚ ਚਰਚਰੀ।
ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਜੀ ਦੇ ਪਾਸ ਤਿੰਨ ਆਏ ਹੈ। ਇੱਕ ਤਾਂ ਸਾਧ ਸੰਗਤ ਜੀ ਗੰਗਾ ਗਿਰੀ ਪੰਡਤ ਸੀ, ਬੜਾ ਵਿਦਵਾਨ, ਅਤੇ ਇੱਕ ਸੰਨਿਆਸੀ ਆਪਣੇ ਆਪ ਨੂੰ ਕਹਾਉਂਦਾ ਸੀ, ਗਿਆਨੀ ਕਹਾਉਂਦਾ ਸੀ, ਅਤੇ ਇੱਕ ਸਾਧ ਸੰਗਤ ਜੀ ਜੋਗੀ ਆਇਆ ਹੈ, ਤੇ ਇੱਕ ਇਸੇ ਪ੍ਰਕਾਰ ਹੋਰ ਧਿਆਨੀ ਆਇਆ ਹੈ। ਤਿੰਨਾਂ ਨੇ ਆ ਕੇ ਗੁਰੂ ਸਾਹਿਬ ਦੇ ਪਾਸ ਪਖੰਡ ਦੀ ਪੂਜਨ ਨੂੰ ਮੁੱਖ ਸਮਝ ਕੇ ਸਤਿਗੁਰਾਂ ਨਾਲ ਚਰਚਾ ਕਰਨ ਵਾਸਤੇ ਆਏ ਹੈ। ਉਹਨਾਂ ਨੂੰ ਉੱਤਰ ਗੁਰੂ ਸਾਹਿਬ ਬਖਸ਼ਦੇ ਹਨ।
ਕਾਨੜਾ ਮਹੱਲਾ ਪੰਜਵਾ। ਕਰਤ ਕਰਤ ਚਰਚ ਚਰਚ ਚਰਚਰੀ।
ਹੇ ਭਾਈ, ਤੁਸੀਂ ਕਰਦੇ ਹੋ, ਹੇ ਭੇਖੀ ਗਿਆਨੀਆਂ ਚਰਚਾ ਹੀ ਚਰਚਾ ਕਰਦਾ ਹੈ, ਹੇ ਭੇਖੀ ਧਿਆਨੀਆਂ ਚਰਚਾ ਹੀ ਚਰਚਾ ਕਰਦਾ ਹੈ, ਹੇ ਭੇਖੀ ਜੋਗੀਆ ਚਰਚਾ ਹੀ ਚਰਚਾ ਕਰਦਾ ਹੈ ਤੂੰ।
ਜੋਗ ਧਿਆਨ ਭੇਖ ਗਿਆਨ,
ਹੇ ਭਾਈ, ਤੂੰ ਜੋਗੀਆ ਜੋਗ ਦੇ ਧਿਆਨ 'ਚ ਹੀ ਮਸਤ ਹੋਇਆ ਹੋਇਆ, ਹੇ ਗਿਆਨੀਆਂ ਉੱਤੋਂ ਭੇਖ ਬਣਾ ਕੇ ਗਿਆਨੀ ਕਹਾਉਣਾ ਹੈ।
ਫਿਰਤ ਫਿਰਤ ਧਰਤ ਧਰਤ ਧਰ ਚਰੀ।
ਹੇ ਜੋਗੀ ਭੇਖੀਆ, ਫਿਰਦਾ ਹੈ ਧਰਤੀ ਤੇ ਧਰੀ ਚਰੀ ਵਿਚਰਨ ਵਾਲਾ ਹੋ ਕੇ। ਹੇ ਭੇਖੀ ਗਿਆਨੀਆਂ, ਧਰਤੀ ਦੇ ਉੱਤੇ ਫਿਰਦਾ ਹੈ ਵਿਚਰਨ ਵਾਲਾ ਹੋ ਕੇ। ਹੇ ਭੇਖੀ ਧਿਆਨੀਆਂ, ਫਿਰਦਾ ਹੈ ਧਰਤੀ ਤੇ ਭੇਖ ਧਾਰ ਕੇ ਵਿਚਰਨ ਵਾਲਾ ਹੋ ਕੇ।
ਰਹਾਉ। ਅਹੰ ਅਹੰ ਐਹ ਅਵਰ।
ਹੇ ਭਾਈ, ਹੰਕਾਰ ਕਰਦਾ ਹੈ ਆਪਦੇ ਗਿਆਨ ਦਾ ਜੋਗੀਆ, ਆਪਣੇ ਗਿਆਨੀਆਂ ਤੇ ਹੰਕਾਰ ਕਰਦਾ ਹੈ। ਹੇ ਧਿਆਨੀਆਂ, ਆਪਦੇ ਯੋਗ ਦਾ ਤੇ ਹੰਕਾਰ ਕਰਦਾ ਹੈ। ਭੇਖੀਆ, ਆਪਣੇ ਆਪ ਨੂੰ ਮੈਂ ਯੋਗ ਸਾਧਨਾ ਕਰਦਾ ਹਾਂ, ਤਿੰਨੇ ਹੰਕਾਰ ਲਾਉਣੇ, ਇਹ ਵੀ ਹੰਕਾਰ ਅਰਥ ਕਰਨਾ।
ਮੂੜ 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 ਬਵਰਈ।
ਅਤੇ ਇਹ ਅਵਰ, ਇਸ ਪ੍ਰਕਾਰ ਅਵਰਨ ਤੈਨੂੰ ਪਿਆ ਹੋਇਆ ਹੈ। ਅਤੇ ਮੂੜ ਹੈ ਹੇ ਭੇਖੀ ਜੋਗੀਆ ਤੂੰ, ਹੇ ਭੇਖੀ ਧਿਆਨੀਆਂ ਤੂੰ, ਹੇ ਭੇਖੀ ਗਿਆਨੀਆਂ ਤੂੰ।
ਬਵਰਈ।
ਬਬਰ ਕਮਲਾ ਕਰ ਦਿੱਤਾ ਮੂਰਖਤਾਈ ਤੁਹਾਨੂੰ।
ਜਤ ਜਾਤ ਜਾਤ ਜਾਤ।
ਹੇ ਭਾਈ, ਹੇ ਭੇਖੀ ਗਿਆਨੀਆਂ, ਤੇਰੀ ਜਾਤ ਜਾਂਦੀ ਹੈ ਉਮਰ। ਹੇ ਭੇਖੀ ਧਿਆਨੀਆਂ, ਤੇਰੀ ਉਮਰ ਤੁਰੀ ਜਾਂਦੀ ਹੈ। ਹੇ ਭੇਖੀ ਜੋਗੀਆ, ਤੇਰੀ ਉਮਰ ਚਲੀ ਜਾਂਦੀ ਹੈ, ਜਾਣਦਾ ਨਹੀਂ ਹੈ ਤੂੰ ਜਾਤਾ ਹੈ ਕਿ ਨਹੀਂ।
ਸਦਾ ਸਦਾ।
ਸਦਾ ਹੇ ਭੇਖੀ ਗਿਆਨੀਆਂ, ਹੇ ਭੇਖੀ ਧਿਆਨੀਆਂ, ਹੇ ਭੇਖੀ ਜੋਗੀਆ,
ਸਦਾ ਸਦਾ ਕਾਲ ਹੈ।
ਸਦਾ ਸਦਾ ਕਾਲ ਪਿੱਛੇ ਨਾਸ਼ ਕਰਦਾ ਸੀ, ਹੁਣ ਕਰਦਾ ਅੱਗੇ ਨੂੰ ਕਰੇਗਾ।
ਮਾਨ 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 ਤਿਆਗ।
ਹੇ ਭੇਖੀ ਜੋਗੀਆ, ਮਾਨ ਛੱਡ ਦੇ। ਹੇ ਭੇਖੀ ਗਿਆਨੀਆਂ, ਮਾਨ ਛੱਡ ਦੇ। ਹੇ ਭੇਖੀ ਧਿਆਨੀਆਂ, ਮਾਨ ਛੱਡ ਦੇ।
ਮਿਰਤ ਮਿਰਤ ਨਿਕਟ ਨਿਕਟ ਸਦਾ ਹੈ।
ਮੌਤ ਹੇ ਭੇਖੀ ਜੋਗੀਆ ਨੇੜੇ ਹੈ, ਹੇ ਭੇਖੀ ਧਿਆਨੀਆਂ ਨੇੜੇ ਹੈ, ਹੇ ਭੇਖੀ ਗਿਆਨੀਆਂ ਨੇੜੇ ਤੋਂ ਨੇੜੇ ਹੈ, ਸਦਾ ਹੀ ਨਾਸ਼ ਕਰਨ ਵਾਲੀ ਹੈ।
ਹਰ ਹਰੇ ਹਰੇ ਭਾਜ।
ਹੇ ਭਾਈ, ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹ ਸਰੀ ਦਾ ਭੇਖੀ ਗਿਆਨੀਆਂ ਭਜਨ ਕਰ, ਭੇਖੀ ਧਿਆਨੀਆਂ ਭਜਨ ਕਰ, ਭੇਖੀ ਜੋਗੀਆ ਭਜਨ ਕਰ।
ਕਹਿਤ ਨਾਨਕ ਸੁਨੋ ਰੇ ਮੂੜ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਮੂੜ ਬਸਮਝ ਸੁਣੋ ਸਾਡੀ ਸਿੱਖਿਆ ਨੂੰ।
ਬਿਨ ਭਜਨ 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 ਅਹਿਲਾ ਜਨਮ ਗਈ।
ਬਿਨਾਂ ਭਜਨ ਤੋਂ ਹੇ ਭੇਖੀ ਧਿਆਨੀਆਂ, ਬਿਨਾਂ ਭਜਨ ਤੋਂ ਹੇ ਭੇਖੀ ਜੋਗੀਆ, ਬਿਨਾਂ ਭਜਨ ਤੋਂ ਹੇ ਭੇਖੀ ਗਿਆਨੀਆਂ, ਅਹਿਲਾ ਵਿਅਰਥ ਜਨਮ ਗਿਆ ਹੈ, ਚਲਿਆ ਜਾ ਰਿਹਾ ਹੈ। ਸਮਝ ਕੇ ਤਿੰਨਾਂ ਨੂੰ ਵੱਖੋ ਵੱਖਰਾ ਉਪਦੇਸ਼ ਸਮਝਣਾ, ਇਕੱਠੇ ਅਰਥ ਵਿੱਚ ਇਸ ਤਰ੍ਹਾਂ ਕਰੋ। ਫੇਰ ਪੜੋ ਮੁੱਢੋਂ ਸ਼ਬਦ।
ਕਰਤ ਕਰਤ ਕਾਨੜਾ ਮਹੱਲਾ ਪੰਜਵਾ। ਕਰਤ ਕਰਤ ਚਰਚ ਚਰਚ ਚਰਚਰੀ।
ਹੇ ਭਾਈ, ਚਰਚਰੀ ਚਰਚਾ ਦੇ ਕਰਨ ਵਾਲਾ ਹੋ ਕੇ, ਚਰਚਾ ਹੀ ਚਰਚਾ ਕਰਤ ਕਰਤ ਕਰਨ ਵਾਲਾ ਹੋ ਕੇ ਕਰਦਾ ਹਾਂ।
ਜੋਗ
ਚਰਚਾ ਹੀ ਚਰਚਾ ਨੂੰ ਚਰਚਰੀ ਹੋ ਕਰਕੇ ਕਰਦਾ ਹੀ ਕਰਦਾ ਹਾਂ।
ਜੋਗ ਧਿਆਨ ਭੇਖ ਗਿਆਨ।
ਹੇ ਭਾਈ, ਜੋਗੀ ਭੇਖ ਦਾ ਉਤੋਂ ਜੋਗੀਆ ਧਿਆਨ ਦਾ ਭੇਖ ਧਾਰ ਕੇ ਧਿਆਨ ਦਾ ਮਾਣ ਕਰਦਾ ਹੈ। ਹੇ ਭੇਖੀਆ, ਗਿਆਨ ਦਾ ਹੰਕਾਰ ਕਰਦਾ ਹੈ।
ਫਿਰਤ ਫਿਰਤ ਧਰਤ ਧਰਤ ਧਰ ਚਰੀ।
ਤੂੰ ਕਹਿੰਦਾ ਹੈ ਕਿ ਮੈਨੂੰ ਯੋਗ ਦੇ ਨਾਲ ਧਿਆਨ ਲੱਗਾ ਹੋਇਆ ਹੈ, ਮੈਨੂੰ ਅਹੰ ਬ੍ਰਹਮ ਅਸਮੀ ਦਾ ਗਿਆਨ ਪ੍ਰਾਪਤ ਹੋਇਆ ਹੋਇਆ ਹੈ। ਇਉਂ ਫਿਰਨ ਵਾਲਾ ਹੋ ਕੇ ਫਿਰਦਾ ਹੈ ਧਰਤੀ ਤੇ, ਧਰਤੀ ਦੇ ਉੱਤੇ ਫਿਰਨ। ਇਸ ਪ੍ਰਕਾਰ ਭੇਖ ਗਿਆਨ ਦੇ ਭੇਖ ਨੂੰ ਧਰ ਕੇ ਧਾਰ ਕੇ ਅਤੇ ਭੇਖ ਦੇ ਧਿਆਨ ਨੂੰ ਧਰ ਕੇ ਧਰਤੀ ਦੇ ਉੱਤੇ ਵਿਚਰਨ ਵਾਲਾ ਹੋ ਕੇ ਫਿਰਦਾ ਹੀ ਫਿਰਦਾ, ਧਰਤੀ ਧਰਤੀ ਤੇ ਫਿਰਨ ਵਾਲਾ ਹੋ ਕੇ।
ਰਹਾਉ। ਅਹੰ ਅਹੰ ਅਹਿ ਅਵਰ
ਹੰਕਾਰ ਤੇਰੇ ਮਨ ਵਿੱਚ ਹੈ, ਹੰਕਾਰ ਤੇਰੀ ਬਾਣੀ ਵਿੱਚ ਹੈ, ਹੰਕਾਰ ਤੇਰੇ ਸਰੀਰ ਵਿੱਚ ਹੈ। ਇਹ ਬੜਾ ਅਚਰਜ ਹੈ।
ਅਵਰ
ਅਵਰ ਅਵਰਨ ਦੇ ਕਰਕੇ
ਮੂੜ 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 ਬਵਰਈ।
ਅਤੇ ਮੂਰਖਤਾ ਕਰਨ ਵਾਲੀ ਜਿਹੜੀ ਮੂੜਤਾ ਆਈ ਹੈ, ਉਸ ਮੂੜਤਾ ਨੇ ਤੇਰੇ ਤੋਂ ਹੀ ਬਬਰੇ ਕਮਲਾ ਕਰ ਛੱਡਿਆ ਹੈ। ਮੂੜਤਾ ਨੂੰ ਮੰਨ, ਹੋਰਨਾਂ ਨੂੰ ਤੂੰ ਮੂੜ ਸਮਝਦਾ ਹੈ, ਪਰ ਮੂੜਤਾਈ ਨੇ ਤੈਨੂੰ ਮੂਰਖਤਾ ਵਿੱਚ ਬਬਰੇ ਕਮਲਾ ਕਰ ਦਿੱਤਾ ਹੈ। ਇਹ ਮੂੜ ਬਸਮਝ।
ਜਤ ਜਾਤ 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 ਸਦਾ ਸਦਾ
ਜਿੱਥੇ ਤੂੰ ਜਾਣਾ ਹੈ, ਜਿੱਥੇ ਤੂੰ ਜਾਣਾ ਹੈ, ਸਦਾ ਵਾਸਤੇ ਤਿੰਨਾਂ ਕਾਲਾਂ 'ਚ
ਸਦਾ ਸਦਾ ਕਾਲ ਹੈ।
ਸਦਾ ਵਾਸਤੇ ਤੈਨੂੰ ਕਾਲ ਨਾਸ ਕਰਦਾ ਹੈ। ਕਿਉਂ ਜਿੱਥੇ ਤੂੰ ਜੂਨਾਂ ਦੇ ਵਿੱਚ ਜਨਮ ਧਾਰ ਕੇ ਜਾਤ ਜਾਣਾ ਹੈ, ਉੱਥੇ ਸਦਾ ਸਦਾ ਜਿਸ ਜਿਸ ਦੇਹ 'ਚ ਜਾਣਾ ਹੈ, ਜੇ ਜੇ ਜੂਨੀ ਆਇਓ ਤੇ ਤੇ ਉਰਜਾਇਓ, ਸਦਾ ਵਾਸਤੇ ਤਿੰਨਾਂ ਕਾਲਾਂ 'ਚ ਕਾਲ ਹੀ ਨਾਸ ਕਰ ਰਿਹਾ ਹੈ, ਕਾਲ ਤੋਂ ਛੁੱਟਦਾ ਨਹੀਂ। ਜਿੱਥੇ ਜੂਨਾਂ 'ਚ ਤੂੰ ਜਿੱਥੇ ਜਿਸ ਜਗ੍ਹਾ ਵਿੱਚ ਅਤੇ ਜਾਤ ਜਾ ਕੇ ਤੂੰ ਜਨਮ ਧਾਰਦਾ ਹੈ ਜੂਨਾਂ ਵਿੱਚ, ਉਸ ਥਾਂ 'ਚ ਜਾਤ ਪੈਦਾ ਹੋ ਕੇ ਸਦਾ ਸਦਾ ਕਾਲ ਹੀ ਤਿੰਨਾਂ ਕਾਲਾਂ 'ਚ ਨਾਸ ਕਰਦਾ ਰਹਿੰਦਾ ਹੈ।
ਮਾਨ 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 ਤਿਆਗ।
ਇਸ ਕਰਕੇ ਮਨ ਦੇ ਅੰਦਰ ਜਿਹੜਾ ਮਾਣ ਤੈਂ ਮੰਨਿਆ ਹੈ ਕਿ ਮੈਂ ਗਿਆਨਵਾਨ ਹਾਂ, ਇਸ ਮਾਣ ਦਾ ਤਿਆਗ ਕਰ ਦੇ।
ਮਿਰਤ ਮਿਰਤ ਨਿਕਟ ਨਿਕਟ ਸਦਾ ਹੈ।
ਹੇ ਭਾਈ, ਨੇੜੇ ਤੋਂ ਨੇੜੇ ਜਿਹੜੀ ਮੌਤ ਹੈ, ਉਹ ਜਿਸ ਨੂੰ ਤੂੰ ਦੂਰ ਸਮਝਿਆ ਹੈ, ਉਹ ਨੇੜੇ ਤੋਂ ਬਾਲਕ ਅਵਸਥਾ 'ਚ ਵੀ, ਯੁਵਾ ਅਵਸਥਾ 'ਚ ਵੀ, ਕਿਸ਼ੋਰ ਅਵਸਥਾ 'ਚ ਵੀ ਨਾਸ ਕਰਨ ਵਾਲੀ ਮੌਤ ਜਿਹੜੀ ਹੈ, ਉਹ ਮੌਤ ਨੇੜੇ ਤੋਂ ਨੇੜੇ ਸਦਾ ਹੀ ਨਾਸ ਕਰਦੀ ਹੈ।
ਹਰ ਹਰੇ ਹਰੇ ਭਾਜ।
ਹੇ ਭਾਈ, ਜੋ ਹਰੀ ਸਾਰਿਆਂ ਪਾਪਾਂ ਨੂੰ ਹਰਨ ਵਾਲਾ ਹੈ, ਚਿੱਤਾਂ ਨੂੰ ਹਰੇ ਭਰੇ ਕਰਨ ਵਾਲਾ, ਸ਼ੁਭ ਗੁਣਾਂ ਨਾਲ ਉਸ ਹਰੀ ਦਾ ਭਜਨ ਕਰ ਲੈ।
ਕਹਿਤ ਨਾਨਕ ਸੁਨੋ ਰੇ ਮੂੜ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਬਸਮਝ ਚਿੱਤ ਵਾਲੇ ਸੁਣੋ,
ਬਿਨ ਭਜਨ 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 ਅਹਿਲਾ ਜਨਮ ਗਈ।
ਜੋ ਪਰਮੇਸ਼ਰ ਦਾ ਭਜਨ ਭਜਣੇ ਯੋਗ ਹੈ, ਜਿਸ ਪਰਮੇਸ਼ਰ ਦਾ ਭਜਨ Simran ਕਰਨੇ ਯੋਗ ਹੈ, ਉਹਦੇ ਭਜਨ Kirtan ਤੋਂ ਬਿਨਾਂ ਮਨ ਕਰਕੇ ਭਜਨ ਕਰਨਾ ਸੀ, ਬਾਣੀ ਕਰਕੇ ਭਜਨ ਕਰਨਾ ਸੀ, ਸਰੀਰ ਕਰਕੇ ਭਜਨ ਕਰਨਾ ਸੀ, ਉਸ ਭਜਣੇ ਯੋਗ ਪਰਮੇਸ਼ਰ ਦੇ ਭਜਨ ਭਜੇ ਤੋਂ ਬਿਨਾਂ ਅਹਿਲਾ ਵਿਅਰਥ ਹੀ ਜਨਮ ਚਲਿਆ ਗਿਆ ਹੈ। ਇਸ ਨੂੰ ਆਪਣੇ ਸਵਾਰ ਲੈ ਜੇ ਭਾਗ ਚੰਗੇ ਹਨ।
ਮਾਨ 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 ਤਿਆਗ, ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਹਰ ਹਰੇ ਹਰੇ ਭਾਜ, ਕਹਿਤ ਨਾਨਕ ਸੁਨੋ ਰੇ ਮੂੜ। ਬਿਨ ਭਜਨ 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 ਅਹਿਲਾ ਜਨਮ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।